ਕੋਈ ਵੀ ਵਿਅਕਤੀ ਇਸ ਤਰੀਕੇ ਦਾ ਭੜਕਾਊ ਪਾਸ਼ਰ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰਡਰ ਪੀਸ ਐਂਡ ਟ੍ਰਾਂਕਵਿਲਿਟੀ ਖਰਾਬ ਹੁੰਦੀ ਹੈ ਅਸੀਂ ਉਸ ਤੇ ਇਸੇ ਤਰੀਕੇ ਦੀ ਸਖਤ ਕਾਰਵਾਈ ਕਰਾਂਗੇ ਜਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਛੱਡਾ ਦੂਜੇ ਹੈਗੇ ਭਾਨੂ ਵਰਤავ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸਤਾਨੀ ਇਨ ਚਾਰ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕੱਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਵੋਕੇਟਿਵ ਸਪੀਚ ਨੂੰ ਲੈ ਕੇ ਸਹੀ ਸਰ ਹੋਰ ਵੀ ਇਦਾਂ ਦੇ ਉਹ ਜੀ ਹਾਲੇ ਸੀ ਉਹ ਜੀ ਹਾਲੇ ਸੀ ਚੈੱਕ ਕਰ ਰਹੇ ਕਿ ਨਾ ਤੇ ਪਹਿਲੇ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੱਲ ਰਿਹਾ ਹੈ ਇਹ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫ ਆਈ ਆਰ ਦਰਜ ਕਰ ਚੁੱਕੇ ਹਾਂ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਦੇ ਰਾਹੀਂ ਸਾਂਝਾ ਵੀ ਕਰਦਾ ਹਾਂਗਾ ਉਹ ਵੱਖ-ਵੱਖ ਰਿਲੀਜੀਅਨਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਲੋਂਗ ਕਰਦੇ ਹਨ ਉਹ ਕਿਸੇ ਇੱਕ ਪਾਰਟਿਕੂਲਰ ਰਿਲੀਜੀਅਨਸ ਦੇ ਨਹੀਂ ਹੈਗਾ ਉਹ ਪੜਕਾਉ ਭਾਸ਼ਣ ਜਾਂ ਜਿੰਨਾ ਆਪਾਂ ਕਹਿ ਸਕਦੇ ਆ ਪ੍ਰੋਵੋਕੇਟਿਵ ਸਪੀਚ ਯੂਜ਼ ਕੀਤੀ ਗਈ ਹੈ ਜਿਹਦੇ ਜਿਹ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਤੇ ਮਾਨਯੋਗ ਕਮਿਸ਼ਨਰ ਪੁਲਿਸ ਲੁਧਿਆਣਾ ਜੀ ਕੁਲਦੀਪ ਸਿੰਘ ਚਾਹਲ ਵੱਲੋਂ ਜਾਰੀ ਹਦਾਇਤਾਂ ਅਨੁਸਾਰ ਸਾਡੇ ਵੱਲੋਂ ਜਿਹੜੀ ਹੈਗੀ ਆ ਸਖਤ ਕਾਰਵਾਈ ਕੀਤੀ ਗਈ ਹੈ ਤੇ ਮੈਂ ਤੁਹਾਨੂੰ ਦੱਸਣਾ ਚਾਹਨਾ ਕਿ ਪਹਿਲੇ ਵੀ ਜਿਹੜੇ ਹੈਗੇ ਆ ਅਸੀਂ ਜਨਵਰੀ ਦੇ ਵਿੱਚ ਇੱਕ ਪਰਚਾ ਦਿੱਤਾ ਸੀਗਾ ਉਹ ਪਰਚਾ ਜਿਹੜਾ ਹੈਗਾ ਰਾਜੀਵ ਟੰਡਨ ਜਿਹੜੀ ਜਿਹੜੇ ਹੈਗੇ ਆ ਉਹਨਾਂ ਵੱਲੋਂ ਕਰਾਇਆ ਗਿਆ ਸੀਗਾ 2024 ਦੇ ਵਿੱਚ ਵੀ ਦਿੱਤਾ ਸੀ ਆਪਣਾ ਸੋਰੀ 10ਵੇਂ ਮਹੀਨੇ ਇੱਕ ਪਰਚਾ ਦਿੱਤਾ ਸੀਗਾ ਇਸ ਤਰੀਕੇ ਦੇ 2024 ਦੇ ਵਿੱਚ ਅਸੀਂ ਪਹਿਲੇ 12 ਪਰਚੇ ਦਿੱਤੇ ਸੀਗੇ ਜਿਹੜੇ ਕਿ ਹੇਟ ਕਿਤੇ ਪ੍ਰੋਵੋਕੇਟਿਵ ਸਪੀਚ ਦੇ ਖਿਲਾਫ ਸੀਗੇ ਇਸੇ ਲੜੀ ਦੇ ਵਿੱਚ ਕੱਲ ਵੀ ਅਸੀਂ ਚਾਰ ਪਰਚੇ ਦਿੱਤੇ ਹੈਗੇ ਆ ਉਹ ਵੀ ਪ੍ਰੋਵੋਕੇਟਿਵ ਤੇ ਹੇਟ ਸਪੀਚ ਦੇ ਖਿਲਾਫ ਨੇ ਤੇ ਇਹ ਜਿਹੜੀ ਹੇਟ ਸਪੀਚ ਹੈਗੀ ਆ ਇਹ ਅਕ੍ਰੋਸ ਰਿਲੀਜੀਅਨ ਅਕ੍ਰੋਸ ਕਮਿਊਨਿਟੀ ਲਾਈਨਸ ਹੈ ਕੋਈ ਵੀ ਵਿਅਕਤੀ ਪਾਵੇ ਉਹ ਕਿਸੇ ਵੀ ਕਮਿਊਨਿਟੀ ਦਾ ਹੋ ਉਹ ਕਿਸੇ ਵੀ ਰਿਲੀਜੀਅਨ ਨੂੰ ਬਿਲੋਂਗ ਕਰਦਾ ਹੋ ਕਿਸੇ ਵੀ ਕਲਾਸ ਕਿਸੇ ਵੀ ਕਾਸ ਦਾ ਹੋ ਜੇ ਉਹ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਪਾਵੇਂ ਉਹ ਸੋਸ਼ਲ ਮੀਡੀਆ ਦੇ ਰਾਹੀਂ ਹੋ ਜਾਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਦੇ ਰਾਹੀਂ ਹੋ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ ਸਰ ਜਿਹੜੇ ਮਾਮਲੇ ਦਰਜ ਕੀਤੇ ਗਏ ਨੇ ਸਰ ਇਹ ਵੀ ਉਹ ਕਦਰ ਦੀ ਪੁਰਾਣੀ ਵੀਡੀਓਜ਼ ਨੇਗਾ ਹੁਣ ਦੀ ਵੀਡੀਓਜ਼ ਦੇ ਉੱਤੇ ਇਹ ਜੀ ਪਿਛਲੇ ਕੁਝ ਸਮਾਂ ਦੇ ਵਿੱਚ ਹੀ ਆ ਜਿਹੜੀ ਵੀਡੀਓ ਸੀਗੀ ਇਹਨ ਵਿਅਕਤੀਆਂ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕੀਤੀਆਂ ਗਈਆਂ ਜਿਹਦੇ ਸੰਬੰਧੀ ਜਿਹੜੀ ਹੈਗੀ ਆ ਆ ਕਾਰਵਾਈ ਕੀਤੀ ਗਈ ਹੈ ਫਿਲਹਾਲ ਇਹ ਜਿਹੜੇ ਹੈਗੇ ਮਕਦਮੇ ਇਹਨਾਂ ਦੀ ਤਫ਼ਤੀਸ਼ ਜਾਰੀ ਹੈ ਤੇ ਫਿਰ ਤਫਤੀਸ਼ ਦੇ ਵਿੱਚ ਜਦ ਜਦ ਆ ਜਿਹੜੀ ਹੈਗੇ ਆ ਤਾਂ ਸਾਹਮਣੇ ਆਏਗੇ ਤੁਹਾਡੇ ਨਾਲ ਵਕਰੀ ਤੌਰ ਤੇ ਸਾਂਝਾ ਕਰਾਂਗੇ ਸਰ ਹੋਰ ਕੋਈ ਹੋਰਾਂ ਦੇ ਨਾਂ ਦੀ ਹੋਇਆ ਜਿਹੜੀ ਵਿਧੇ ਹੋਰ ਕਿਸ ਦੇ ਖਿਲਾਫ ਇਹਨਾਂ ਨੇ ਬਿਆਨਵਾਜੀ ਦਿੱਤੀ ਸੀ ਕਿ ਜਿਹੜਾ ਕਿ ਜਿਸ ਨੂੰ ਮੋਟਿਵ ਰੱਖ ਕੇ ਕੋਈ ਕਿਸੇ ਮਾਮਲਾ ਦਰਜ ਜੀ ਬੇਸਿਕਲੀ ਇਹਨਾਂ ਨੇ ਜਿਹੜੀ ਹੇਟ ਸਪੀਚ ਦਿੱਤੀ ਸੀ ਕਿਹਦੇ ਖਿਲਾਫ ਜੀ ਆ ਇੱਕ ਪਾਰਟਿਕੂਲਰ ਵਿਅਕਤੀ ਆਪਾਂ ਉਹ ਜਿਹੜੀ ਹੈਗੀ ਆ ਉਹਦਾ ਇਨਵੈਸਟੀਗੇਸ਼ਨ ਦਾ ਵਿਸ਼ਾ ਕਿ ਕਿਸ ਵਿਅਕਤੀ ਕੇ ਖਿਲਾਫ ਦਿੱਤੀ ਸੀ ਬਟ ਇੱਕ ਜਨਰਲ ਜਿਆ ਪਾਗਲ ਕਰੀਏ ਤੇ ਇਹਨਾਂ ਵਿਅਕਤੀਆਂ ਨੇ ਇੱਕ ਜਨਰਲ ਹੇਟ ਤੇ ਪ੍ਰੋਵੋਕੇਟਿਵ ਸਪੀਚ ਦਿੱਤੀ ਸੀ ਜਿਹਦਾ ਕਿ ਸਾਡਾ ਜਿਹੜਾ ਲਾਅ ਐਂਡ ਆਰਡਰ ਤੇ ਪਬਲਿਕ ਪੀਸ ਦੇ ਉੱਤੇ ਬੁਰਾ ਸਪੈਦਾ ਹੈ ਅੰਮ੍ਰਿਤਪਾਲ ਦੇ ਖਿਲਾਫ ਕਿਸ ਦੇ ਖਿਲਾਫ ਕਿਸ ਦੇ ਖਿਲਾਫ ਹੇਟ ਹੈ ਕਿਸੇ ਸਿੱਖ ਕਮਿਊਨਿਟੀ ਦੇ ਖਿਲਾਫ ਜਾਂ ਮੁਸਲਿਮ ਦੇ ਖਿਲਾਫ ਜਾਂ ਮੈਂ ਇਹ ਹੀ ਤੁਹਾਨੂੰ ਗੱਲ ਕਰ ਰਿਹਾ ਜਿੱਦਾਂ ਪਹਿਲਾਂ ਵੀ ਅਸੀਂ ਪਰਚੇ ਦਿੱਤੇ ਸੀਗੇ ਉਹ ਮੁਸਲਮ ਭਾਈਚਾਰੇ ਦੇ ਖਿਲਾਫ ਉਹਨਾਂ ਦੇ ਸੈਂਟੀਮੀਟਰ ਨੂੰ ਹਰਟ ਕਰਨ ਦੇ ਲਈ ਜਿਹੜੀ ਲਾਸਟ ਸੀ ਪਰਚਾ ਦਿੱਤਾ ਸੀਗਾ ਇਸ ਵਾਰ ਵੀ ਜਿਹੜਾ ਅਸੀਂ ਪਰਚਾ ਦਿੱਤਾ ਸੀਗਾ ਉਹ ਜਿਹੜੀ ਹੈਗੀ ਆ ਦੂਜੀ ਕਮਿਊਨਿਟੀਜ਼ ਜਿੱਦਾਂ ਕਿ ਮੁਸਲਮ ਕਮਿਊਨਿਟੀ ਹੋ ਗਈ ਜਾਂ ਹੋਰ ਕਮਿਊਨਿਟੀ ਹੋ ਗਈ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਪ੍ਰੋਵੋਕੇਟਿਵ ਸਪੀਚ ਹੈ ਸਿੱਖ ਕਮਿਊਨਿਟੀ ਦੇ ਖਿਲਾਫ ਪ੍ਰੋਵੋਕੇਟਿਵ ਸਪੀਚ ਇਸਤੇਮਾਲ ਕੀਤੀ ਸੀ ਇਸ ਤੋਂ ਪਹਿਲੇ ਅਸੀਂ ਅਲਵਰਡ ਦੋਆਵਲ ਨੂੰ ਵੀ ਇੱਕ ਪਰਚਾ ਦਰਜ ਹੋਇਆ ਇਦੇ ਵਿੱਚ ਕੁਸ਼ਚਨ ਕਮਿਊਨਿਟੀ ਦੇ ਜਿਹੜੇ ਸੈਂਟੀਮੈਂਟਸ ਉਹਨਾਂ ਨੂੰ ਹਟਕ ਦਿੱਤਾ ਸੀ। ਇਹਨਾਂ ਨੇ ਕਿਹਨੂੰ ਹਟਕ ਦਿੱਤਾ ਸਰ ਆ ਜਿਹੜਾ ਚਾਰ ਹੁੰਦਾ। ਇਹਨਾਂ ਨੇ ਜਿਹੜੇ ਨਾਨ ਹਿੰਦੂ ਜਿਹੜੇ ਹੈਗੇ ਆ ਨਾਨ ਹਿੰਦੂ ਕਮਿਊਨਿਟੀ ਆ ਉਹਨਾਂ ਨੂੰ ਉਹਨਾਂ ਦੇ ਸੈਂਟੀਮੈਂਟਸ ਨੂੰ ਹਟਕ ਦਿੱਤਾ ਸੀ। ਹਾਂ ਰੀਸੈਂਟਲੀ ਇਹਨਾਂ ਨੇ ਪੋਸਟ ਪਾਈ ਸੀ। ਹਾਂ ਜੀ ਆ ਰੀਸੈਂਟਲੀ ਜਿਹੜੀ ਹੈਗੀ ਆ ਪੋਸਟ ਆ ਪਾਈ ਆ ਨੇ ਜਿਹਦੇ ਸੰਬੰਧੀ ਆ ਐਫ ਆਈ ਆਰ ਐ ਦਰਜ ਹੋਈ ਉਸ ਤੋਂ ਬਾਅਦ ਜਿਹੜੀ ਤਫ਼ਤੀਸ਼ ਦੇ ਵਿੱਚ ਜੋ ਵੀ ਨਵੇਂ ਤਾਂ ਸਾਹਮਣੇ ਆਉਣਗੇ ਉਹਦੇ ਮੁਤਾਬਿਕ ਤਰ ਕਾਰਵਾਈ ਕਰਦੇ ਹੋਏ ਜਿਹੜੀ ਹੈ ਅਗਲੀ ਕਾਰਵਾਈ ਕੀਤੀ ਚਾਹੀਦੀ ਸਰ ਰੀਸੈਂਟਲੀ ਜਿਹੜੀ ਪੋਸਟ ਪਾਈ ਗਈ ਹੈ ਇਹ ਇਹਨਾਂ ਨੇ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਇੰਟਰਵਿਊ ਦਿੱਤੀਆਂ ਵਾ ਜਾਂ ਇਹਨਾਂ ਨੇ ਆਪਣੇ ਸੋਸ਼ਲ ਮੀਡੀਆ ਨੂੰ ਯੂਜ਼ ਕੀਤਾ ਜੀ ਸੋਸ਼ਲ ਮੀਡੀਆ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਜੀ ਇੰਟਰਵਿਊਜ਼ ਹੈਗੀਆਂ ਉਹਦੇ ਲਿੰਕਸ ਦੇ ਵਿੱਚ ਉਹਦੇ ਜਿਹੜੇ ਲਿੰਕਸ ਹੈਗੇ ਆ ਉਹ ਲਿੰਕਸ ਵੀ ਜਿਹੜੇ ਹੈਗੇ ਆ ਅਸੀਂ ਆ ਜਿਹੜੀ ਐਫ ਆਈ ਆਰ ਦੇ ਵਿੱਚ ਮੈਂਸ਼ਨ ਕੀਤੇ ਹੋਏ ਜੀ ਤਾਂ ਇਸ ਤੇ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਹੈਗੇ ਉਹਨਾਂ ਦੇ ਅਗੇ ਸਿਕ ਕਾਰਵਾਈ ਕੀਤੀ ਹੋਊ ਜੀ ਅਸੀਂ ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮਸ ਹੈਗੇ ਉਹ ਕਿ ਇਸ ਤਰੀਕੇ ਦੀ ਕੋਈ ਵੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਹੁੰਦੀ ਹੈ ਉਹਨੂੰ ਵੈਰੀਫਾਈ ਕਰਕੇ ਹੀ ਅੱਗੇ ਜਿਹੜੀ ਹੈਗੇ ਉਹਨੂੰ ਸਰਕੂਲੇਟ ਕੀਤਾ ਕਰਦੇ। ਕੋਈ ਗ੍ਰਿਫਤਾਰੀ ਜੀ ਹਾਲੇ ਅਸੀਂ ਜਿਹੜੀ ਹੈਗੇ ਤਫ਼ਤੀਸ਼ ਜਾਰੀ ਹੈ ਫਿਰ ਜਦੋਂ ਵੀ ਕੋਈ ਨਵੀਂ ਇਹਦੇ ਚ ਕਾਰਵਾਈ ਹੋਗੀ ਉਹ ਤੁਹਾਡੇ ਨਾਲ ਸਿਵਾਕਰੀ ਤੌਰ ਤੇ ਜੀ ਇਹਦੇ ਵਿੱਚ ਜਿਹੜੀ ਫਿਲਹਾਲ ਜਿਹੜੀ ਅਸੀਂ ਕੀਤੀ ਹੈ ਉਹਦੇ ਵਿੱਚ ਇੱਕ ਜਿਹੜੇ ਹੈਗੇ ਉਹਨਾਂ ਦਾ ਨਾਮ ਹੈ ਚੰਦਰਕਾਂਤ ਚੰਡਾ ਦੂਜੇ ਹੈਗੇ ਭਾਨੂੰ ਪ੍ਰਤਾਪ ਤੀਜੇ ਹੈਗੇ ਪ੍ਰਵੀਨ ਡੰਗ ਤੇ ਚੌਥੇ ਹੈਗੇ ਰੋਇਸਤਾਨੀ ਇਹਨਾਂ ਚਾਰ ਵਿਅਕਤੀਆਂ ਦੇ ਖਿਲਾਫ ਵੱਖ-ਵੱਖ ਮੁਕਦਮੇ ਦਰਜ ਕੀਤੇ ਗਏ ਜਿਹੜੇ ਕਿ ਹੇਟ ਤੇ ਪ੍ਰੋਗਰੇਟਿਵ ਸਪੀਚ ਨੂੰ ਲੈ ਕੇ ਸਰ ਇਹਨਾਂ ਦਾ ਹੋਰ ਵੀ ਇਦਾਂ ਦੇ ਪਰਚੇ ਦਰਜ ਹੋਣਗੇ ਉਹ ਜੀ ਹਾਲੇ ਅਸੀਂ ਉਹ ਜੀ ਹਾਲੇ ਅਸੀਂ ਚੈੱਕ ਕਰ ਰਹੇ ਕਿ ਨਾਤੇ ਪਹਿਲੇ ਵੀ ਪਰਚੇ ਇਸ ਤਰੀਕੇ ਦੇ ਦਰਜ ਹੈ ਕਿ ਨਹੀਂ ਉਹ ਜੀ ਇਨਵੈਸਟੀਗੇਸ਼ਨ ਦਾ ਵਿਸ਼ਾ ਉਹ ਚੈੱਕ ਕਰ ਰਹੇ ਸਰ ਭਾਨੋ ਪ੍ਰਤਾਪ ਦਾ ਕਹਿਣਾ ਹੈ ਕਿ ਫਰੀडम ਆਫ ਸਪੀਚ ਜਿਹੜੀ ਹੈ ਉਹ ਸੰਵਿਧਾਨ ਸੰਮਤਿੰਦਾ ਹੈ ਤੇ ਇਸ ਦੇ ਅਕੋਰਡਿੰਗ ਅਸੀਂ ਜਿਹੜੀ ਸਪੀਚ ਦਿੱਤੀ ਸੀਗੀ ਇਸ ਚੀਜ਼ ਨੂੰ ਕਿਦਾਂ ਬਕੀ ਜੀ ਬੇਸਿਕਲੀ ਜਿਹੜਾ ਫਰੀडम ਆਫ ਸਪੀਚ ਹੈ ਉਹ ਸਾਡਾ ਕਨਸਟੀਟਿਊਸ਼ਨ ਦਾ ਆਰਟੀਕਲ 19 ਸਬਪਲੱਸ 1 ਹੈ ਬਟ ਉਸ ਉਸ ਨੂੰ ਲੈ ਕੇ ਕੁਝ ਰੀਜ਼ਨੇਬਲ ਰੈਸਟ੍ਰਿਕਸ਼ਨਸ ਵੀ ਹੈ ਜਿਹਦੇ ਕਿ ਆਰਟੀਕਲ 19 ਸਬਪਲੱਸ 2 ਦੇ ਵਿੱਚ ਹੈ ਫਰੀडम ਆਫ ਸਪੀਚ ਹੈ ਬਟ ਉਹ ਇੱਕ ਅੰਡਰ ਦੀ ਗਾਬ ਆਫ ਰੀਜ਼ਨੇਬਲ ਰੈਸਟ੍ਰਿਕਸ਼ਨਸ ਹੈ ਜੇ ਅਗਰ ਕੋਈ ਸਪੀਚ ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰਦੀ ਹੈ ਜਾਂ ਪਬਲਿਕ ਆਰਡਰ ਐਂਡ ਪੀਸ ਨੂੰ ਡਿਸਟਰਬ ਕਰਦੀ ਹੈ ਜਾਂ ਸਾਡੀ ਨੈਸ਼ਨਲ ਸਿਕਿਉਰਿਟੀ ਨੂੰ ਹਰਟ ਕਰਦੀ ਹੈ ਤੇ ਫਿਰ ਉਹਦੇ ਲਈ ਉਹਦੇ ਖਿਲਾਫ ਜਿਹੜੀਆਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਂਦੀ ਹੈ ਸਾਡੇ ਕੋਲ ਜਿਹੜੇ ਨਵੇਂ ਪ੍ਰੋਵੀਜ਼ਨਸ ਨੇ ਬੀਐਨਐਸ ਦੇ ਵਿੱਚ ਉਹਦੇ ਵਿੱਚ ਸੈਕਸ਼ਨਸ ਵੀ ਸੈਕਸ਼ਨਸ ਹੈਗੇ ਆ ਤੇ ਪਹਿਲੇ ਵੀ ਅਸੀਂ ਪਰਚੇ ਉੱਤੇ ਇਹ ਨਹੀਂ ਹੈਗੀ ਅਸੀਂ ਪਹਿਲੀ ਵਾਰ ਕੁਝ ਇਦਾਂ ਦੀ ਕਾਰਵਾਈ ਕੀਤੀ ਹੈ ਪਹਿਲੇ ਵੀ ਅਸੀਂ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ 2024 ਦੇ ਵਿੱਚ ਅਸੀਂ ਹੁਣ ਤੱਕ ਟੋਟਲ ਜਿਹੜੇ ਹੈਗੇ ਆ 12 ਐਫਆਈਆਰ ਅਸੀਂ ਰਜਿਸਟਰ ਕੀਤੀਆਂ ਔਰ ਇਹ ਜਿਹੜੀ ਐਫਆਈਆਰ ਹੈਗੀ ਇਹ ਕੋਈ ਇੱਕ ਪਾਰਟिकुलर ਸੈਕਟਰ ਨੂੰ ਇੱਕ ਪਾਰਟिकुलर ਰਿਲੀਜਨ ਨੂੰ ਲੈ ਕੇ ਨਹੀਂ ਹੈਗੀ ਆ ਇਹ ਅਕ੍ਰੋਸ ਰਿਲੀਜਨ ਲਾਈਨਸ ਹੈ ਅਕ੍ਰੋਸ ਸੈਕਟਰ ਤੇ ਅਕ੍ਰੋਸ ਕਲਾਸ ਜਿਹੜੀ ਹੈਗੀ ਆ ਆਫ ਆਫ ਆਰ ਅਸੀਂ ਪਹਿਲਾਂ ਵੀ ਦਰਜ ਕੀਤੀ ਹੈ ਕਹਿ ਸਕਦੇ ਕਿ ਪੁਲਿਸ ਨੇ ਸਟੂਮ ਮੋਟੋ ਲੈ ਕੇ ਲਾਇ ਇਨ ਆਰਡਰ ਨੂੰ ਪੀਸਫੁਲ ਕਰਨਾ ਸਤੇ ਹੀ ਐਕਸ਼ਨ ਲਿੱਤਾ ਗਿਆ ਜੀ ਇਹ ਬੇਸਿਕਲੀ ਸ਼ਹਿਰ ਦੇ ਵਕ ਵਕ ਸੈਕਸ਼ਨ ਸੀਗੇ ਵਕ ਵਕ ਲੋਕਾਂ ਤੋਂ ਸਾਨੂੰ ਬਾਰ ਬਾਰ ਇਸ ਤਰੀਕੇ ਦੀ ਫੀਡਬੈਕ ਆ ਰਹੀ ਸੀ ਕਿ ਇਹ ਜਿਹੜੀ ਹੇਟ ਤੇ ਪ੍ਰੋਵੋਕੇਟਿਵ ਸਪੀਚ ਹੈ ਇਹ ਸ਼ਹਿਰ ਦਾ ਮਾਹੌਲ ਖਰਾਬ ਕਰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਆ ਤਾਂ ਉਹਨਾਂ ਦੀ ਫੀਡਬੈਕ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਜਿਹੜੇ ਲੋਕਾਂ ਦੀ ਫੀਡਬੈਕ ਨੂੰ ਧਿਆਨ ਦੇ ਰੱਖਤੇ ਧਿਆਨ ਦੇ ਵਿੱਚ ਰੱਖਦੇ ਹੋਏ ਆ ਜਿਹੜੀ ਹੈਗੇ ਕਾਰਵਾਈ ਕੀਤੀ ਗਈ ਸਰ ਹੋਰ ਵੀ ਕੁਝ ਲੋਕ ਹੈਟ ਨਸਟ ਦੇ ਵਿੱਚ ਹੈਗੇ ਨਹੀਂ ਕਿਉਂਕਿ ਹੋਰ ਵੀ ਕਈਆਂ ਦੇ ਬਿਆਨਬਾਜ਼ੀ ਜੇਹੀ ਸਾਹਮਣੇ ਆਈ ਹੈ ਦੇਖੋ ਜੀ ਕੋਈ ਵੀ ਵਿਅਕਤੀ ਅੱਗੇ ਵੀ ਕਿਸੇ ਵੀ ਤਰੀਕੇ ਦੀ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਭਾਵੇਂ ਸੋਸ਼ਲ ਮੀਡੀਆ ਦੇ ਰਾਹੀਂ ਹੋ ਭਾਵੇਂ ਕਿਸੇ ਔਰ ਕਮਿਊਨੀਕੇਸ਼ਨ ਚੈਨਲ ਰਾਹੀਂ ਹੋ ਉਸਤੇ ਵੀ ਅਸੀਂ ਇਸੇ ਤਰੀਕੇ ਦੀ ਵੱਡੀ ਕਾਨੂੰਨੀ ਕਾਰਵਾਈ ਕਰਾਂਗੇ ਜਿਨ੍ਹਾਂ ਦੇ ਮਾਮਲਾ ਦਰਜ ਕੀਤਾ ਗਿਆ ਉਹਨਾਂ ਦਾ ਕਹਿਣਾ ਹੈ ਕਿ ਸਪੀਚ ਤਾਂ ਹੋਰ ਵੀ ਕਈ ਕਮਿਊਨਿਟੀ ਦੇ ਲੋਕ ਦਿੰਦੇ ਨੇ ਉਹਨਾਂ ਉੱਤੇ ਮਾਮਲਾ ਕਰ ਦਰਜ ਹੋਊਗਾ ਇਹੀ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਕਿ ਜੀ ਅਸੀਂ 2024 ਦੇ ਵਿੱਚ ਟੋਟਲ 12 ਪਹਿਲੇ ਵੀ ਐਫ ਆਈ ਆਰ ਅਰਜ ਕਰ ਚੁੱਕੇ ਹਨ ਉਹ ਜਿਹੜੇ ਵਿਅਕਤੀ ਹਨ ਉਹ ਮੈਂ ਤੁਹਾਡੇ ਨਾਲ ਪ੍ਰੈਸ ਨੋਟ ਦੇ ਰਾਹੀਂ ਸਾਂਝਾ ਵੀ ਕਰਦਾਗਾ ਉਹ ਵੱਖ-ਵੱਖ ਰਿਲੀਜੀਅਸ ਤੋਂ ਵੱਖ-ਵੱਖ ਬੈਕਗ੍ਰਾਉਂਡਸ ਤੋਂ ਬਿਲੋਂਗ ਕਰਦੇ ਹਨ ਉਹ ਕਿਸੇ ਇੱਕ ਪਾਰਟਿਕੂਲਰ ਰਿਲੀਜੀਅਸ ਦੇ ਨਹੀਂ ਹੈਗਾ ਤੇ ਅਗਰ ਇਸ ਤਰੀਕੇ ਦਾ ਕੋਈ ਰੂਮਰ ਫਲਾਇਆ ਜਾ ਰਹਾ ਹੈ ਤਾਂ ਮੈਂ ਉਹਨੂੰ ਸਖਤ ਮੈਂ ਤੁਹਾਡੇ ਨਾਲ ਇਹੀ ਸਾਂਝਾ ਕਰੂੰਗਾ ਕਿ ਇਹ ਰੂਮਰ ਸਰਾਸਰ ਗਲਤ ਹੈ ਪਹਿਲੇ ਵੀ ਐਫਆਈਆਰ ਕਿੰਨੀਆਂ ਹੈ ਹਿੰਦੂ ਸੰਗਠਾ ਵੱਲੋਂ ਵੀ ਐਫਆਈਆਰ ਕਰਾਈ ਗਈਆਂ ਮੁਸਲਮਾਨ ਸੰਗਠਾ ਵੱਲੋਂ ਵੀ ਕਰਾਈ ਗਈਆਂ 크ਿਸਚੀਅਨਸ ਵੱਲੋਂ ਵੀ ਕਰਾਈ ਗਈਆਂ ਵਕਫ ਵਕ ਵਿਅਕਤੀ ਜਿਨ੍ਹਾਂ ਕਿ ਜਿਹੜੇ ਕਿ ਵਕਫ ਵਕ ਬੈਕਗ੍ਰਾਉਂਡ ਦੇ ਨੇ ਉਹਨਾਂ ਵੱਲੋਂ ਅਲੱਗ-ਅਲੱਗ ਟਾਈਮ ਤੇ ਅਲੱਗ-ਅਲੱਗ ਐਫਆਈਆਰ ਹੇਟ ਤੇ ਪ੍ਰੋਗੈਟਿਵ ਸਪੀਚ ਨੂੰ ਲੈ ਕੇ ਕਰਾਈ ਗਈਆਂ ਜੀ ਕੁੱਲ ਮਿਲਾ ਕੇ ਕਿ ਜਿਹੜਾ ਪੰਜਾਬ ਦਾ ਮੋਲ ਖਰਾਬ ਹੋ ਰੁਹਾ ਉਹਨੂੰ ਬਖਸ਼ ਨਹੀਂ ਜੋ ਜੀ ਸਾਡਾ ਮੰਤਰ ਇਹ ਹੈ ਕੋਈ ਵੀ ਵਿਅਕਤੀ ਇਸ ਤਰੀਕੇ ਦਾ ਪੜਕਾਉ ਬਾਸ਼ੜ ਜਾਂ ਹੇਟ ਜਾਂ ਪ੍ਰੋਵੋਕੇਟਿਵ ਸਪੀਚ ਦਾ ਇਸਤੇਮਾਲ ਕਰੇਗਾ ਜਿਸ ਤੇ ਕੀ ਸਾਡੇ ਸ਼ਹਿਰ ਦਾ ਸਾਡੇ ਸੂਬੇ ਦਾ ਮਾਹੌਲ ਖਰਾਬ ਹੁੰਦਾ ਹੈ ਪਬਲਿਕ ਆਰਡਰ ਪੀਸ ਐਂਡ ਟ੍ਰਾਂਕਵਿਲਟੀ ਖਰਾਬ ਹੁੰਦੀ ਹੈ ਅਸੀਂ ਉਸ ਤੇ ਇਸੇ ਤਰੀਕੇ ਦੀ ਸਖਤ ਕਾਰਵਾਈ ਕਰਾਂਗੇ ਸ਼ੋਮ ਜੀ ਇਹਦੇ ਵਿੱਚ ਜਿਹੜਾ ਯੂਜ਼ ਕਰ ਰਹੇ ਆ ਵੋਲਗਨ ਲੈਂਗੁਏਜ ਹੈ ਬਲੈਂਸ ਲੈਂਗੁਏਜ ਇਹਨਾਂ ਦੇ ਸੋਸ਼ਲ ਮੀਡੀਆ ਕਾਉਂਟੀਆਂ ਬਾਰੇ ਜੀ ਬਿਲਕੁਲ ਵੀ ਅਸੀਂ ਸੋਸ਼ਲ ਮੀਡੀਆ ਜਿਹੜੇ ਪਲੇਟਫਾਰਮਸ ਹੈਗੇ ਆ ਉਹਨਾਂ ਨੂੰ ਅਸੀਂ ਵੱਖਰੇ ਤੌਰ ਤੇ ਲਿਖ ਰਹੇ ਆਂ ਕੀ ਇੱਕ ਤਾਂ ਅੱਗੇ ਵੀ ਕੋਈ ਵੀ ਇਸ ਤਰੀਕੇ ਦਾ ਜਿਹੜਾ ਕੋਈ ਵੀ ਵੀਡੀਓ ਅਪਲੋਡ ਕਰਦਾ ਹੈ ਉਸ ਤੇ ਤੁਸੀਂ ਉਹਨੂੰ ਵੈਰੀਫਾਈ ਕਰਕੇ ਤਾਂ ਹੀ ਉਹਨੂੰ ਅੱਗੇ ਸਰਕੂਲੇਟ ਕੀਤਾ ਜਾਵੇ ਹਾਂ ਮੈਂ ਉਹੀ ਮੈਂ ਪੂਰੀ ਗੱਲ ਮੇਰੀ ਤੁਸੀਂ ਗਾਈਡਲਾਈਨ ਤੇ ਉਹ ਜਿਹੜੀ ਸੀਗੀ ਇਹਨਾਂ ਨੇ ਜਿਹੜੀ ਹੁਣ ਕੀਤਾ ਹੈ ਇਹਦੇ ਤੇ ਵੀ ਅਸੀਂ ਸੋਸ਼ਲ ਮੀਡੀਆ ਨੂੰ ਨਿਕਰੇ ਆ ਕਿ ਜਿਹੜਾ ਜੋ ਵੀ ਐਸ ਪਰ ਪ੍ਰੋਵੀਜ਼ਨਸ ਜੋ ਵੀ ਗਾਈਡਲਾਈਨਸ ਹੈਗੀਆਂ ਉਹਦੇ ਮੁਤਾਬਿਕ ਇੱਕ ਤਾਂ ਜਿਹੜਾ ਇਮੀਡੀਏਟ ਕੰਟੈਂਟ ਹੈ ਉਹਨੂੰ ਸਟ੍ਰਾਈਕ ਡਾਊਨ ਕੀਤਾ ਜਾਵੇ ਤੇ ਅੱਗੇ ਵੀ ਅਗਰ ਇਹ ਕਨਸਿਸਟੈਂਟਲੀ ਇਨੀ ਖਾਤਿਆਂ ਤੋਂ ਇਸ ਤਰੀਕੇ ਦੇ ਆ ਜਿਹੜੀ ਹੈਗੀ ਆ ਵੀਡੀਓਜ਼ ਅਪਲੋਡ ਕੀਤੀ ਜਾਂਦੀ ਹੈ ਫਿਰ ਖਾਤਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ